Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਘਰਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਪਿੰਡ ਵਾਸੀਆਂ ਦੀ ਇੱਕ ਵਿਸ਼ਾਲ ਬੈਠਕ ਹੋਈ, ਜਿਸ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਵੀ ਹਿੱਸਾ ਲਿਆ। ਮਾਮਲਾ ਪਿੰਡ ਦੀ 80 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਤੇ ਆਉਣ ਦਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ, ਉਹਨਾਂ ਦੀ ਕਾਫੀ ਜ਼ਮੀਨ ਪਹਿਲਾਂ ਹੀ ਬਾਈਪਾਸ ਬਣਾਉਣ ਅਤੇ ਫੇਰ ਇੰਪਰੂਵਮੈਂਟ ਟਰਸਟ ਦੀ ਸਕੀਮ ਨੰਬਰ 7 ਅਤੇ ਬੱਸ ਸਟੈਂਡ ਦੀ ਉਸਾਰੀ ਵਿੱਚ ਆ ਗਈ ਸੀ, ਜਿਸ ਦੇ ਪੈਸੇ ਹੁਣ ਜਾ ਕੇ ਲੰਬੇ ਸੰਘਰਸ਼ ਤੋਂ ਬਾਅਦ ਪੁਲਿਸ ਉਹਨਾਂ ਨੂੰ ਮਿਲੇ ਹਨ ਅਤੇ ਹੁਣ ਸਰਕਾਰ ਉਹਨਾਂ ਦੀ ਬਚੀ ਖੁਚੀ ਜ਼ਮੀਨ ਵੀ ਕਬਜ਼ਾਉਣ ਜਾ ਰਹੀ ਹੈ, ਜਿਸ ਨਾਲ ਲੋਕ ਬਿਲਕੁਲ ਬੇਜ਼ਮੀਨੇ ਹੋ ਜਾਣਗੇ ਅਤੇ ਉਹਨਾਂ ਦਾ ਪੂਰਾ ਦਾ ਪੂਰਾ ਵਸਿਆ ਵਸਾਇਆ ਪਿੰਡ ਉੱਜੜ ਜਾਏਗਾ। ਉਹਨਾਂ ਕਿਹਾ ਕਿ ਉਹ ਇਸ ਵਾਰ 1 ਇੰਚ ਜ਼ਮੀਨ ਵੀ ਸਰਕਾਰ ਨੂੰ ਨਹੀਂ ਦੇਣਗੇ। ਉੱਥੇ ਹੀ ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਪਿੰਡ ਵਾਸੀਆਂ ਦੀ ਜ਼ਮੀਨ ਜ਼ਬਰਦਸਤੀ ਕਬਜ਼ਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸਾਨ ਆਗੂ ਇਸ ਜ਼ਮੀਨ ਨੂੰ ਬਚਾਉਣ ਲਈ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਣਗੇ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਅਜੇ ਮਹਾਜਨ ਦੀ ਰਿਪੋਰਟ।
ਜੋ ਗੌਰਮੈਂਟ ਨੇ ਘਰਾਲੇ 80 ਏਕੜ ਜ਼ਮੀਨ ਅਕੁਆਇਰ ਕੀਤੀ ਹੈ, ਉਹਦੇ ਮਸਲੇ ਦੇ, ਉਹਦੇ ਸਬੰਧ ਦੇ ਵਿੱਚ ਅੱਜ ਦੀ ਸਾਰੀ ਮੀਟਿੰਗ ਸੀ। ਸਾਰੀਆਂ ਕਿਸਾਨ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਔਰ ਪਿੰਡ ਦੇ ਸਾਰੇ ਨਗਰ ਨਿਵਾਸੀ ਵੀ ਸਾਰੇ ਇਕੱਠੇ ਹੋਏ। ਇਸ ਕਰਕੇ ਕਿ ਸੀਐਮ ਸਾਹਿਬ, ਮਾਨ ਸਾਹਿਬ ਕਹਿ ਰਹੇ ਸੀ ਕਿ ਇਸ ਸਕੀਮ ਤਹਿਤ ਜੋ ਵੀ ਅਸੀਂ ਕਰ ਰਹੇ ਹਾਂ ਕਿ ਜੇ ਕਿਸਾਨ ਦੀ ਮਰਜ਼ੀ ਹੋਏਗੀ ਤੇ ਅਸੀਂ ਜ਼ਮੀਨ ਲਵਾਂਗੇ, ਜੇ ਕਿਸਾਨ ਦੀ ਮਰਜ਼ੀ ਨਹੀਂ ਹੋਏਗੀ ਤੇ ਅਸੀਂ ਇਹ ਜ਼ਮੀਨ ਨੂੰ ਨਹੀਂ ਐਕਵਾਇਰ ਕਰਾਂਗੇ। ਇਸ ਕਰਕੇ ਸਾਰੇ ਸਾਡੇ ਪਿੰਡ ਵਾਲਿਆਂ ਦੀ ਪੁਰਜ਼ੋਰ ਅਪੀਲ ਆ ਸੀਐਮ ਸਾਹਿਬ ਨੂੰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਿ ਅਸੀਂ ਬਿਲਕੁਲ ਆਪਣੀ 1 ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ। ਇਸ ਕਰਕੇ ਸਾਰਿਆਂ ਦੇ ਅੱਗੇ ਇਹੀ ਰਿਕੁਐਸਟ ਆ ਕਿ ਇਹ ਜਿਹੜੀ ਸਕੀਮ ਆ, ਇਹਨੂੰ ਤੁਸੀਂ ਕੈਂਸਲ ਕੀਤਾ ਜਾਵੇ, ਜੋ ਕਿ ਸਾਰੇ ਬੰਦੇ ਆਪੋ ਆਪਣੇ ਘਰਾਂ 'ਚ ਜੋ ਆਪਣਾ ਰੁਜ਼ਗਾਰ ਕਰਦੇ ਆ, ਰੁਜ਼ਗਾਰ ਕਰਨਾ ਸ਼ੁਰੂ ਹੋ ਜਾਣ, ਕਿਉਂਕਿ ਬੰਦੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਕਿ ਸਰਕਾਰ ਨੇ ਧੱਕੇ ਨਾਲ ਸਾਡੇ ਕੋਲ ਇਹ ਜ਼ਮੀਨ ਖੋਹ ਕੇ ਲੈ ਜਾਣੀ। ਅਸੀਂ ਉਹ ਲੋਕ ਆ ਜਿਨ੍ਹਾਂ ਨੇ ਸਭ ਤੋਂ ਪਹਿਲੇ ਸਾਡੀ ਜ਼ਮੀਨ ਬਾਈਪਾਸ 'ਚ ਆਈ ਸਾਰੇ ਪਰਿਵਾਰਾਂ ਦੀ, ਉਸ ਤੋਂ ਬਾਅਦ ਸਾਡੀ ਜ਼ਮੀਨ ਜਿਹੜੀ ਸੀ ਇੰਪਰੂਵਮੈਂਟ ਟਰਸਟ ਤਿਬੜੀ ਰੋਡ ਵਿੱਚ ਆ ਗਈ। ਉਸ ਤੋਂ ਬਾਅਦ ਹੁਣ ਤੀਸਰੀ ਵਾਰੀ ਜ਼ਮੀਨ ਸਾਡੀ ਜਿਹੜੀ ਆ ਇਹ ਇਸ ਸਕੀਮ ਦੇ ਵਿੱਚ ਆ ਰਹੀ ਆ, ਲੈਂਡ ਪੂਲਿੰਗ ਦੇ ਵਿੱਚ, ਕਿ ਤੁਸੀਂ ਸਹਿਮਤ ਹੋ, ਜੇ ਹੈਗੇ ਹੋ ਤੇ ਦਿਓ। ਜਦੋਂ ਇੱਕ ਮਹੀਨਾ ਹੋ ਗਿਆ ਕਿ ਸਰਕਾਰ ਨੂੰ ਰਿਕੁਐਸਟ ਕਰਦੇ ਆ ਕਿ ਅਸੀਂ ਇਹ ਜ਼ਮੀਨ ਨਹੀਂ ਦੇਣਾ ਚਾਹੁੰਦੇ, ਹੁਣ ਤੱਕ ਸਰਕਾਰ ਦਾ ਨੋਟੀਫਿਕੇਸ਼ਨ ਹੋਣਾ ਚਾਹੀਦਾ ਸੀ ਕਿ ਠੀਕ ਹੈ, ਜੇ ਕਿਸਾਨ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ ਤੇ ਅਸੀਂ ਜ਼ਮੀਨ ਜਿਹੜੀ ਆ ਨਹੀਂ ਲਵਾਂਗੇ, ਤੇ ਇਸ ਸਕੀਮ ਨੂੰ ਰਾਈਟਿੰਗ 'ਚ ਦੇਣਾ ਚਾਹੀਦਾ ਸੀ ਕਿ ਤੁਸੀਂ ਆਪਣੀ ਜ਼ਮੀਨ ਜਿਸ ਤਰ੍ਹਾਂ ਵੀ ਚਾਹੋ ਯੂਜ਼ ਕਰ ਸਕਦੇ ਹੋ।
ਇਕੱਠੇ ਹੋਏ ਆ, ਸਾਰਾ ਪਿੰਡ ਵੀ ਇੱਥੇ ਇਕੱਠਾ ਹੋਇਆ ਵਾ। ਗੁਰਦੁਆਰਾ ਸਾਹਿਬ ਤੇ ਸੰਯੁਕਤ ਕਿਸਾਨ ਮੋਰਚੇ ਦੇ ਤੇ ਹੋਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਸਾਰੀਆਂ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਰੈਲੀ ਕੀਤੀ ਆ।
ਇਸ ਰੈਲੀ ਦਾ ਮਕਸਦ ਇਸ ਪਿੰਡ ਦੀ 80 ਕਿੱਲੇ ਜ਼ਮੀਨ ਪੰਜਾਬ ਸਰਕਾਰ ਲੈਂਡ ਪੂਲਿੰਗ ਐਕਟ ਤਹਿਤ ਕੋਈ ਸੋ ਕਾਲਡ ਕਲੋਨੀ ਬਣਾਉਣ ਵਾਸਤੇ ਅਕੁਆਇਰ ਕਰ ਰਹੀ ਆ, ਜਿਸ ਦਾ ਅਸੀਂ ਸਖਤ ਵਿਰੋਧ ਕਰ ਰਹੇ ਹਾਂ। ਸਾਨੂੰ ਬਿਲਕੁਲ ਇਹ ਗਵਾਰਾ ਨਹੀਂ, ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣਾ ਚਾਹੁੰਦੇ। ਵੈਸੇ ਸਮੁੱਚਾ ਨੋਟੀਫਿਕੇਸ਼ਨ ਰੱਦ ਹੋਣਾ ਚਾਹੀਦਾ, ਪਰ ਇਸ ਪਿੰਡ ਦਾ ਦੋ ਵਾਰੀ ਪਹਿਲਾਂ ਹੀ ਉਜਾੜਾ ਹੋ ਚੁੱਕਾ। ਪਹਿਲਾਂ ਇਹਨਾਂ ਦੀ ਜ਼ਮੀਨ ਆਹ ਹਾਈਵੇ ਬਣਿਆ ਬਾਈਪਾਸ ਗੁਰਦਾਸਪੁਰ ਦਾ, ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਆ ਗਈ, ਬਹੁਤ ਵੱਡੇ ਪੱਧਰ ਤੇ। ਫਿਰ ਇੰਪਰੂਵਮੈਂਟ ਟਰਸਟ ਸਕੀਮ ਨੰਬਰ 7 ਤਿਬੜੀ ਰੋਡ, ਉਹ 'ਚ ਆ ਗਈ। ਜਿਹੜੀ ਰਹਿ ਗਈ ਸੀ ਹੁਣ ਸਮੁੱਚੇ ਤੌਰ ਤੇ ਉਹ ਸਾਰੀ ਦੀ ਸਾਰੀ 80 ਏਕੜ ਮੱਲਣ ਲੱਗਿਆ ਤੇ ਪਿੰਡ ਉੱਜੜ ਚੱਲਿਆ। ਪਿੰਡ ਕੋਲ ਕੋਈ ਆਮਦਨ ਦਾ ਸਾਧਨ ਨਹੀਂ, ਪਿੰਡ ਕੋਲ ਕੋਈ ਹੋਰ ਰਹਿਣ ਦਾ ਸਾਧਨ ਨਹੀਂ। ਇਹ ਪਿੰਡ ਕਿੱਥੇ ਜਾਊਗਾ, ਕਿੱਥੇ ਰੋਟੀਆਂ ਖਾਊਗਾ, ਕੀ ਕਰੂਗਾ ਇਹ ਲੋਕ? ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਕਹਿ ਰਹੇ ਨੇ ਭਈ ਅਸੀਂ ਬਿਨਾਂ ਪੁੱਛੇ, ਸਹਿਮਤੀ ਦੇ ਬਿਨਾਂ ਜ਼ਮੀਨ ਨਹੀਂ ਲਵਾਂਗੇ। ਅਸੀਂ ਐਫੀਡੇਵਿਟ ਲਿਖ ਕੇ ਇਹਨਾਂ ਜਿਹਦੀ ਜਿਹਦੀ ਮਾਲਕੀ ਆ, ਉਹਨਾਂ ਸਾਰਿਆਂ ਨੇ ਐਫੀਡੇਵਿਟ ਲਿਖ ਕੇ ਤੇ ਅਰਜ਼ੀਆਂ ਨਾਲ ਦੇ ਕੇ ਸਾਈਨ ਕਰਕੇ ਦੇ ਦਿੱਤੀਆਂ ਡੀਸੀ ਸਾਹਿਬ ਨੂੰ, ਹੋਰ ਉੱਚ ਅਧਿਕਾਰੀਆਂ ਨੂੰ ਘਲਾਤੀਆਂ, ਸੈਕਟਰੀ ਸਾਹਿਬ ਜਿਹੜੇ ਚੇਅਰਮੈਨ ਬਣਾਏ ਆ ਉਹਨਾਂ ਨੂੰ ਈਮੇਲਾਂ ਕਰਤੀਆਂ ਨੇ। ਕੱਲ੍ਹ ਐਸਡੀਐਮ ਸਾਹਿਬ ਨੂੰ ਵੀ ਉਚੇਚੇ ਤੌਰ ਤੇ ਮਿਲਣ ਜਾਣਾ, ਇਸੇ ਕੰਮ ਲਈ ਉਹਨਾਂ ਸੱਦਿਆ ਵਾ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਜਦੋਂ ਐਫੀਡੇਵਿਟ ਦੇ ਰਹੇ ਹਾਂ ਵੀ ਜ਼ਮੀਨ ਅਸੀਂ ਨਹੀਂ ਦੇਣੀ, ਤੇ ਸਰਕਾਰ ਕਿਉਂ ਮੱਲ ਰਹੀ ਆ? ਕਿਸੇ ਕੀਮਤ ਤੇ ਵੀ ਨਹੀਂ ਦੇਣੀ। ਇਸ ਵੇਲੇ ਇੱਥੇ ਹੁਣੇ ਜ਼ਮੀਨ ਜਿਹੜੀ ਵਿਕੀ ਆ, ਉਹ 4 ਕਰੋੜ ਨੂੰ ਕਿੱਲਾ ਵਿਕਿਆ ਵਾ, 4.5 ਕਰੋੜ ਨੂੰ। ਇਹ ਨਾਲ ਜਿੱਥੋਂ ਇਹਨਾਂ ਅਕਵਾਇਰ ਕੀਤੀ ਉੱਥੇ ਹੀ ਨਾਲ। ਤੇ ਜਿਹੜੀ ਇਹਨਾਂ ਦੇਣੇ ਆ, ਇਹ ਇੱਥੇ 22 ਲੱਖ ਕੀਮਤ ਵਾ ਰਜਿਸਟਰੀ ਦੀ, ਸਰਕਾਰੀ ਜਿਹੜੀ ਹੈਗਾ ਰੇਟ ਵਾ। ਤੇ 22 ਦੁਣਾ ਆਂਹਦਾ ਤੁਹਾਨੂੰ ਚਾਰ ਗੁਣਾ ਦੇ ਦਾਂਗੇ, ਸਾਨੂੰ 88 ਲੱਖ ਦੇ ਦੇਣਗੇ, 1 ਕਰੋੜ ਦੇ ਦੇਣਗੇ, ਚਲੋ ਬੜਾ ਆਖਾਂਗੇ ਤੇ ਲੜਾਂਗੇ। ਤੇ ਉੱਥੇ ਤੇ 4.5 ਕਰੋੜ ਨੂੰ ਵਿਕਣ ਡਈ ਆ, ਉਹ ਕਿਸੇ ਕੋਈ ਦਿਨਾਂ 6 ਕਰੋੜ ਹੋ ਜਾਣੀ ਆ।
10 ਸਾਲ ਪਹਿਲੇ।
ਤੇ ਅਸੀਂ ਜ਼ਮੀਨ
10 ਸਾਲ ਪਹਿਲੇ।
ਇਹ 10 ਸਾਲ ਪਹਿਲਾਂ ਦੀ ਆ। ਅਸੀਂ ਜ਼ਮੀਨ ਨਹੀਂ ਦੇਣੀ, ਅਸੀਂ ਮਰ ਜਾਵਾਂਗੇ, ਜ਼ਮੀਨ ਨਹੀਂ ਦੇਣੀ, ਜੋ ਮਰਜ਼ੀ ਹੋ ਜਾਏ ਜ਼ਮੀਨ ਨਹੀਂ ਦੇਣੀ। ਇਹ ਕਿਸਾਨ ਸਾਰੇ ਸਹੁੰਆਂ ਖਾ ਕੇ ਤੁਰੇ ਨੇ, ਜਾਨ ਕੱਢ ਲਓ ਇਹਨਾਂ ਦੀ, ਮਾਰ ਦਿਓ ਇਹਨਾਂ ਨੂੰ, ਜੇਲ੍ਹਾਂ 'ਚ ਡੱਕ ਦਿਓ, ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਕੇਡਰ ਨੂੰ ਡੱਕ ਦਿਓ, ਪਰ ਇਹ ਜ਼ਮੀਨ ਅਸੀਂ ਕਿਸੇ ਕੀਮਤ ਤੇ ਨਹੀਂ ਦੇਣੀ।